ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਨਾਮ ਤੇ ਹੀ ਸਾਡੀ insta ID ਹੈ। ਡਿਸਕ੍ਰਿਪਸ਼ਨ ਬਾਕਸ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਦੇਖ ਸਕਦੇ ਹੋ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਦੇ ਵਿੱਚ, ਮਸ਼ੀਨ ਦੇ ਵਿੱਚ ਤੇ ਆਪਣਾ ਪ੍ਰਿੰਟ ਸੂਟਾਂ ਦੇ ਉੱਪਰ ਡਿਜ਼ਾਈਨਿੰਗ ਲੇਸ ਦੇ ਨਾਲ, ਵਰਕ ਦੇ ਨਾਲ, ਹਨਾ। ਕਾਫੀ ਸਾਰੇ ਸੂਟ ਉੱਥੇ ਆਪਣੇ ਮਤਲਬ ਡਿਜ਼ਾਈਨ ਆਪਣੇ ਪਾਏ ਹੋਏ ਨੇ ਉੱਥੇ, insta ਤੇ ਅਪਲੋਡ ਕੀਤੀਆਂ ਹੋਈਆਂ ਨੇ ਵੀਡੀਓ ਪਿਕ ਵਗੈਰਾ। ਉਹਨਾਂ ਚੋਂ ਕੋਈ ਵੀ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ, ਸੇਮ ਡਿਟੋ ਤੁਹਾਨੂੰ ਤੁਹਾਡਾ ਜਿਹੜਾ ਡਿਜ਼ਾਈਨ ਹੈਗਾ ਉਹ ਤਿਆਰ ਕਰਕੇ ਦਿੱਤਾ ਜਾਊਗਾ। ਫੈਬਰਿਕ ਤੁਸੀਂ ਆਪਣੀ ਚੋਇਸ ਦਾ ਜਿਹੜਾ ਵੀ ਤੁਸੀਂ ਚਾਹੋ ਉਹੀ ਲਗਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਹੈਗਾ, ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈ ਸਕਦੇ ਹੋ ਤੁਸੀਂ, ਦੁਪੱਟੇ ਦਾ ਵੀ ਤੇ ਆਪਣਾ ਸੂਟ ਦਾ ਵੀ। ਹਾਂਜੀ, ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਸਾਰੇ ਆਪਾਂ ਪ੍ਰਿੰਟ ਸੂਟ ਲੈ ਕੇ ਆਏ ਤੁਹਾਡੇ ਲਈ। ਪ੍ਰਿੰਟ ਦੇ ਉੱਪਰ ਆਪਾਂ ਵਧੀਆ ਡਿਜ਼ਾਈਨਾਂ ਨਾਲ ਤਿਆਰ ਕਰਵਾਏ ਹੋਏ ਨੇ, ਪ੍ਰਿੰਟ ਦੇ ਉੱਪਰ ਵਰਕ ਹੋਇਆ ਹੋਇਆ ਸਾਰੇ ਪ੍ਰਿੰਟ ਸੂਟਾਂ ਦੇ ਉੱਪਰ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਆਪਣੇ ਪ੍ਰਿੰਟ ਸੂਟ ਨੇਗੇ। ਤੇ ਹਾਂਜੀ, ਉਹਨਾਂ ਵਿੱਚ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਦਿਖਾਉਣੇ ਆਪਣੇ ਜਿਹੜੇ ਪ੍ਰਿੰਟ ਸੂਟ ਨੇਗੇ, ਇਹਨਾਂ ਦੇ ਉੱਪਰ ਆਪਾਂ ਕਿਵੇਂ ਡਿਜ਼ਾਈਨ ਤਿਆਰ ਕਰਵਾਏ ਨੇਗੇ। ਦੇਖੋ, ਜਿਹੜਾ ਆਪਣਾ ਪਹਿਲਾ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਆਪਣਾ ਟਿਸਟਾ ਕਾਟਨ ਦੇ ਵਿੱਚ ਹੈਗਾ। ਟਿਸਟਾ ਕਾਟਨ ਦਾ ਆਪਣਾ ਸੂਟ ਆ। ਦੇਖੋ, ਇਹ ਵਾਲੀ ਇਹਦੀ ਸ਼ਰਟ ਹੈਗੀ ਪ੍ਰਿੰਟ ਦੇ ਵਿੱਚ। ਸ਼ਰਟ ਦੇ ਉੱਪਰ ਤਾਂ ਕੋਈ ਵਰਕ ਵਗੈਰਾ ਨਹੀਂ ਹੈਗਾ। ਸ਼ਰਟ ਇਹਦੀ ਇਦਾਂ ਪ੍ਰਿੰਟਡ ਹੀ ਹੈਗੀ ਆ ਵਾਲੀ ਸ਼ਰਟ ਪ੍ਰਿੰਟਡ ਹੈਗੀ ਇਦਾਂ, ਨਾ ਇਹਦੀ ਕੋਈ ਬਾਂਹ ਤੇ ਵਰਕ ਵਗੈਰਾ, ਸਿਰਫ ਲੇਸਸ ਵਗੈਰਾ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ। ਜਿਵੇਂ ਇਦਾਂ ਨੈਕ ਤੇ ਹੈਗਾ, ਉਵੇਂ ਆਪਾਂ ਪਾਈਪਿੰਗ ਵਗੈਰਾ ਲਗਾਈ ਹੈਗੀ। ਇਹਦੇ ਨਾਲ ਦੇਖੋ ਪਲੇਨ ਬਾਟਮ ਹੈਗੀ। ਬਾਟਮ ਦੀਆਂ ਮੂਹਰੀਆਂ ਤੇ ਆਪਾਂ ਨੇ ਇਦਾਂ ਵਰਕ ਕਰਵਾਇਆ, ਦੇਖੋ ਆਹ ਵਾਲਾ ਮੂਹਰੀਆਂ ਦੇ ਉੱਪਰ ਇਹ ਵਰਕ ਹੋਇਆ ਹੋਇਆ ਹੈਗਾ। ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈਗਾ, ਇਹ ਪਿਓਰ ਕੋਟਾ ਦੁਪੱਟਾ ਹੈਗਾ। ਐਦਾਂ ਪ੍ਰਿੰਟਡ ਦੁਪੱਟੇ ਆਉਂਦੇ ਨੇਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਕਲਰ ਵਗੈਰਾ ਮਿਲ ਜਾਣਗੇ ਇਹ ਸੂਟ ਦੇ ਵਿੱਚ। ਇਹਦੇ ਵਿੱਚ ਆਪਾਂ ਕੋਟੇ ਦੇ ਦੁਪੱਟੇ ਨਾਲ ਆਪਣੇ ਕੋਲ ਕਾਫੀ ਸਾਰੇ ਸੂਟ ਨੇਗੇ। ਹੁਣ ਉਹ ਆਪਾਂ ਸੂਟ ਐਦਾਂ ਹੀ ਲੈਣਾਗਾ ਜਾਂ ਆਪਾਂ ਉਹਦੇ ਉੱਪਰ ਵਰਕ ਕਰਵਾ ਕੇ ਲੈਣਾਗਾ। ਜਿਵੇਂ ਇਹਦਾ ਆਪਾਂ ਨੇ ਸਿਰਫ ਬਾਟਮ ਤੇ ਵਰਕ ਕਰਵਾ ਲਿਆ, ਲੇਸ ਨਾਲ ਫਿਨਿਸ਼ਿੰਗ ਇਹਨੂੰ ਆਪਾਂ ਦਿੱਤੀ ਹੈ ਦੁਪੱਟੇ ਨੂੰ, ਤੇ ਦੁਪੱਟੇ ਨੂੰ ਤੁਹਾਡੇ ਸਾਰੇ ਫਿਨਿਸ਼ਿੰਗ ਮਤਲਬ ਆਪਾਂ ਅਸੀਂ ਕਰਕੇ ਫੇਰ ਹੀ ਦੇਵਾਂਗੇ। ਹਾਂਜੀ, ਦੇਖੋ ਇਹਦੇ ਨਾਲ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਲੈ ਸਕਦੇ ਹੋਗੇ। ਇਹ ਆਪਾਂ ਨੂੰ ਐਦਾਂ ਹੀ ਪਲੇਨ ਬਾਟਮਾਂ ਦੇ ਨਾਲ ਆਪਾਂ ਨਾਲ ਦੁਪੱਟੇ ਦੇ ਆਪਾਂ ਨੂੰ ਆਉਂਦੇ ਨੇਗੇ ਸੂਟ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੇ ਆਪਾਂ ਸ਼ਰਟ ਤੇ ਕੋਈ ਵਰਕ ਨਹੀਂ ਕਰਵਾਇਆ। ਤੁਸੀਂ ਨਾਲ ਆਪਣਾ ਸ਼ਰਟ ਦਾ ਵਰਕ ਐਡ ਕਰਵਾਉਣਾ ਹੋਇਆ, ਕੋਈ ਆਪਣੀ ਬਾਂਹ ਤੇ ਪੈਚ ਵਗੈਰਾ ਲਗਾ ਕੇ ਜਾਂ ਘੇਰੇ ਦੇ ਉੱਪਰ ਵਰਕ ਕਰਵਾ ਕੇ ਜਾਂ ਇਹ ਆਹੀ ਵਰਕ ਆਪਣਾ ਘੇਰੇ ਤੇ ਕਰਵਾ ਕੇ, ਹਨਾ, ਉਹ ਜਿਵੇਂ ਤੁਸੀਂ ਆਪਣਾ ਚਾਹੁੰਦੇ ਹੋਵੋਗੇ ਆਪਣਾ ਉੱਦਾਂ ਕਰਵਾ ਸਕਦੇ ਹੋ। ਟਿਸਟਾ ਕਾਟਨ ਦੇ ਵਿੱਚ ਇਹ ਆਪਣਾ ਸੂਟ ਆ। ਭਾਵੇਂ ਤੁਸੀਂ ਇਹ ਜਿਹੜੀ ਸੇਮ ਡਿਜ਼ਾਈਨਿੰਗ ਇਹ ਆਪਣਾ ਕੈਮਰਿਕ ਦੇ ਸੂਟਾਂ ਤੇ ਕਰਵਾਓ, ਉਹ ਜਿਹੜੀ ਫੈਬਰਿਕ ਆ ਉਹ ਤੁਹਾਡੀ ਆਪਣੀ ਚੁਆਇਸ ਦੀ ਹੋਈ ਹੋਊਗੀ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣਾ ਟਿਸਟਾ ਕਾਟਨ ਦਾ ਹੀ ਹੈਗਾ। ਇਹਦੇ ਨਾਲ ਆਪਾਂ ਦੁਪੱਟਾ ਡਾਈ ਕਰਵਾਇਆ। ਦੇਖੋ, ਕੋਟੇ ਦਾ ਸੁਪਰਨੈਟ ਦਾ ਦੁਪੱਟਾ ਆਪਾਂ ਨੇ ਡਾਈ ਕਰਵਾ ਕੇ ਵਾਈਟ ਲੇਸ ਲਾਈ ਹੈ। ਇਹ ਵੀ ਆਪਣਾ ਟਿਸਟਾ ਕਾਟਨ ਦੇ ਵਿੱਚ ਹੀ ਹੈ ਪ੍ਰਿੰਟ।
ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਆਪਣਾ ਐਦਾਂ। ਸ਼ਰਟ ਤੇ ਇਹ ਤੇ ਵੀ ਕੋਈ ਵਰਕ ਨਹੀਂ ਹੈਗਾ ਤੇ ਸ਼ਰਟ ਆਪਣੀ ਐਦਾਂ ਹੀ ਆਪਾਂ ਸਟਿਚ ਕਰਵਾਈ ਹੈ ਤੇ ਲੇਸ ਵਗੈਰਾ ਨਾਲ। ਤੇ ਇਹਦੀ ਬਾਟਮ ਦੀਆਂ ਮੂਹਰੀਆਂ ਤੇ ਆਹ ਵਰਕ ਆਊਗਾ। ਦੇਖੋ, ਪਲੇਨ ਬਾਟਮ ਹੈ ਇਹਦੇ ਨਾਲ ਮਹਿੰਦੀ ਜੀ, ਬਾਟਮ ਦੀਆਂ ਮੂਹਰੀਆਂ ਦੇ ਉੱਪਰ ਆਪਣੇ ਆਹ ਵਾਲਾ ਵਰਕ ਹੋਇਆ ਹੋਇਆ ਤੇ ਨਾਲ ਇਹਦੇ ਆਪਾਂ ਸੁਪਰ ਨੈਟ ਦਾ ਦੁਪੱਟਾ ਡਾਈ ਕਰਵਾਇਆ। ਹੁਣ ਤੁਸੀਂ ਟਿਸਟਾ ਕਾਟਨ ਦੇ ਸੂਟ ਨੇਗੇ ਜਿਹੜੇ, ਉਹ ਐਦਾਂ ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ, ਜਿਵੇਂ ਇਹਦੇ ਨਾਲ ਦੁਪੱਟਾ ਵੀ ਆਉਂਦਾ ਕੋਟੇ ਦਾ ਲੱਗਿਆ ਹੋਇਆ, ਐਦਾਂ ਵੀ ਲੈ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਸਾਰੇ ਡਿਜ਼ਾਈਨ ਹੈਗੇ ਨੇ, ਪ੍ਰਿੰਟ ਹੈਗੇ ਨੇ, ਕਲਰ ਹੈਗੇ ਨੇਗੇ। ਤੇ ਜੇਕਰ ਤੁਸੀਂ ਆਪਣਾ ਦੁਪੱਟਾ ਕੋਈ ਤੁਹਾਡੇ ਕੋਲ ਹੈਗਾ ਗਾ, ਉਹਦੇ ਨਾਲ ਮੈਚ ਕਰਕੇ ਸੂਟ ਲੈਣਾ ਗਾ ਜਾਂ ਤੁਸੀਂ ਵਿਦਆਊਟ ਦੁਪੱਟਾ ਸੂਟ ਬਾਏ ਕਰਨਾ ਗਾ, ਇਹ ਦੁਪੱਟਾ ਤਾਂ ਆਪਾਂ ਨੇ ਡਾਈ ਕਰਵਾਇਆ, ਇਹ ਆਪਾਂ ਨੂੰ ਐਦਾਂ ਮੈਚਿੰਗ ਦੇ ਵਿੱਚ ਵੀ ਆਉਂਦਾ ਨੇ ਬਿਨਾਂ ਦੁਪੱਟੇ ਤੋਂ, ਤੁਸੀਂ ਆਪਣਾ ਐਦਾਂ ਵੀ ਲੈ ਸਕਦੇ ਹੋ। ਟਿਸਟਾ ਕਾਟਨ ਦੇ ਵਿੱਚ ਹੀ ਸੂਟ ਨੇ। ਟਿਸਟਾ ਕਾਟਨ ਆਪਣੀ ਪੂਰੀ ਬੈਸਟ ਮਤਲਬ ਕਾਟਨ ਆਗੀ ਗਰਮੀਆਂ ਦੇ ਵਿੱਚ ਵੀਅਰ ਕਰਨ ਲਈ, ਵਿਦਆਊਟ ਲਾਈਨਿੰਗ ਆਪਾਂ ਇਹਨੂੰ ਸਟਿਚ ਕਰ ਸਕਦੇ ਆਂਗੇ। ਤੇ ਇਹ ਆਪਣਾ ਕੋਈ ਇਹਦੀ ਐ ਹੈ ਹੀ ਨਹੀਂ ਗੀ ਮਤਲਬ ਕੋਈ ਵੀ ਕੰਪਲੇਂਟ ਵਗੈਰਾ ਵੀ ਇਹ ਸਿੱਜ ਜੂਗਾ, ਚੜ੍ਹ ਜੂਗਾ ਜਾਂ ਕੁਛ ਹੋ ਜੂਗਾ, ਮਤਲਬ ਪੂਰਾ ਵਧੀਆ ਫੈਬਰਿਕ ਆਪਣਾ ਟਿਸਟਾ ਕਾਟਨ ਦਾ ਇਹ ਗਰਮੀ ਵਿੱਚ ਵੀਅਰ ਕਰਨ ਲਈ। ਇਹ ਆਪਣੇ ਟਿਸਟਾ ਕਾਟਨ ਦੇ ਸੂਟ ਸੀਗੇ ਦੋ, ਉਹਨਾਂ ਤੇ ਵਰਕ ਵਗੈਰਾ ਹੋਇਆ ਹੋਇਆ ਸੀਗਾ। ਹਾਂ, ਜਿਹੜਾ ਨੈਕਸਟ ਆਪਣਾ ਇਹ ਕੈਮਰਿਕ ਕਾਟਨ ਦਾ ਆਪਣਾ, ਦੇਖੋ ਇਹ ਮੂਰੀਆਂ ਤੇ ਵਰਕ ਹੋਇਆ ਹੋਇਆ ਇੱਦਾਂ, ਇਹ ਵਾਲਾ ਬਹੁਤ ਸੋਹਣਾ ਵਰਕ ਆ, ਦੇਖੋ ਕਿੰਨਾ ਸੋਹਣਾ ਵਰਕ ਆਪਣਾ ਮੂਰੀ ਦੇ ਉੱਪਰ ਹੋਇਆ ਹੈਗਾ। ਪਲੇਨ ਆਪਾਂ ਇਹਦੇ ਨਾਲ ਬਾਟਮ ਰੱਖੀ ਹੈਗੀ ਤੇ ਆਹ ਵਾਲੀ ਇਹਦੀ ਸ਼ਰਟ ਆ ਕੈਮਰਿਕ ਕਾਟਨ ਦੀ। ਇਹ ਕੈਮਰਿਕ ਕਾਟਨ ਦੀ, ਇਹ ਕੈਮਰਿਕ ਕਾਟਨ ਦੇ ਸੂਟ ਤੁਹਾਨੂੰ ਆਪਾਂ ਪਹਿਲਾਂ ਵੀ ਕਾਫੀ ਵਾਰ ਆਪਣੀ ਵੀਡੀਓ ਵਿੱਚ ਦਿਖਾਏ ਨੇਗੇ, ਅੱਜ ਵੀ ਤੁਹਾਡੇ ਲਈ ਆਪਾਂ ਲੈ ਕੇ ਆਏ ਕੈਮਰਿਕ ਕਾਟਨ ਦੇ ਮੂਰੀਆਂ ਦੇ ਵਰਕ ਵਾਲੇ। ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਤੁਸੀਂ ਆਪਣਾ ਜੇ ਸੇਮ ਤੁਹਾਨੂੰ ਆਪਾਂ ਸ਼ੋਰ ਕਹਿੰਦੇ ਨਹੀਂ ਹੈਗੇ ਵੀ ਮਿਲ ਜੂਗਾ, ਮਿਲ ਵੀ ਸਕਦਾ, ਨਹੀਂ ਵੀ ਮਿਲ ਸਕਦਾ ਹੈਗਾ। ਤੁਸੀਂ ਆਪਣਾ ਤੁਹਾਨੂੰ ਅਸੀਂ ਹੋਰ ਪ੍ਰਿੰਟ ਵਗੈਰਾ ਸੈਂਡ ਕਰ ਦਾਂਗੇ, ਉੱਦਾਂ ਇਹ ਵਾਲਾ ਵਰਕ ਤੁਸੀਂ ਲੈ ਸਕਦੇ ਹੋ। ਕੈਮਰਿਕ ਕਾਟਨ ਦੀ ਉਹੀ ਬਾਟਮ ਆ ਤੇ ਕੈਮਰਿਕ ਦੀ ਉਹ ਸ਼ਰਟ ਹੈ, ਇਹਦੇ ਨਾਲ ਦੁਪੱਟਾ ਵਗੈਰਾ ਤਿਆਰ ਕਰਵਾਉਣਾਗਾ ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ, ਅਦਰਵਾਈਜ਼ ਤੁਸੀਂ ਵਿਦਆਊਟ ਦੁਪੱਟਾ ਵੀ ਆਪਣਾ ਇਹ ਬਾਏ ਕਰ ਸਕਦੇ ਹੋਗੇ। ਬਹੁਤ ਸੋਹਣੇ ਆਪਣੇ ਪ੍ਰਿੰਟ ਦੇ ਵਿੱਚ ਇਹ ਕੈਮਰਿਕ ਕਾਟਨ ਦੇ ਵਿੱਚ ਆਪਣਾ ਸੂਟ ਹੈਗਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਹੀ ਹੈਗਾ। ਕੈਮਰਿਕ ਕਾਟਨ ਦਾ ਦੇਖੋ ਆਪਣਾ ਸੂਟ ਹੈਗਾ ਇਹ। ਇਹ ਵਾਲੀ ਸ਼ਰਟ ਆ ਦੇਖੋ ਕੈਮਰਿਕ ਕਾਟਨ ਦੀ, ਬਹੁਤ ਸੋਹਣੀ ਇਹਦਾ ਫਲਾਰ ਜੇ ਵਾਲੀ ਦੇਖੋ ਸ਼ਰਟ ਆ, ਵਿੱਚ ਇਹਦੇ ਜਿਹੜੇ ਫਲਾਰ ਜੇ ਬਣੇ ਹੋਏ ਨੇ ਇਹ ਦੇਖੋ ਰਾਇਲ ਬਲੂ ਕਲਰ ਦੇ, ਸਕਾਈ ਕਲਰ ਦੇ ਵਿੱਚ ਥੋੜਾ ਜਿਹਾ ਯੈਲੋ ਸ਼ੇਡ ਹੈਗਾ। ਤੇ ਆਹ ਵਾਲੀ ਦੇਖੋ ਇਹਦੀ ਬਾਟਮ ਹੈਗੀ, ਬਾਟਮ ਦੀਆਂ ਮੂਹਰੀਆਂ ਤੇ ਐਵੇਂ ਵਰਕ ਹੋਇਆ ਹੈਗਾ, ਸਕਾਈ ਕਲਰ ਦੀ ਬਾਟਮ ਹੈਗੀ, ਇਹਦੇ ਨਾਲ ਇਹਦੇ ਦੇਖੋ ਐਦਾਂ ਹੀ ਇਹਦੇ ਪ੍ਰਿੰਟ ਦੇ ਨਾਲ ਕਿੰਨੀ ਸੋਹਣੀ ਲੱਗ ਰਹੀ ਹੈਗੀ। ਇਹ ਵੀ ਆਪਣਾ ਕੈਮਰਿਕ ਕਾਟਨ ਦੇ ਵਿੱਚ ਹੈ। ਕੈਮਰਿਕ ਕਾਟਨ ਦੇ ਮੈਂ ਪਹਿਲਾਂ ਤੁਹਾਨੂੰ ਦੱਸਿਆ, ਜੇ ਤੁਸੀਂ ਐਦਾਂ ਹੀ ਲੈਣਾ ਗਾ ਆਪਣਾ ਵਿਦਆਊਟ ਵਰਕ ਤਾਂ ਤੁਹਾਨੂੰ 700-800 ਦੀ ਰੇਂਜ ਦੇ ਵਿੱਚ ਸੂਟ ਬਣ ਜਾਂਦਾ ਇਹ। ਥੋੜ੍ਹਾ ਬਹੁਤਾ ਬਸ ਫੈਬਰਿਕ ਦੇ ਅਕੋਰਡਿੰਗ ਫਰਕ ਪੈ ਜਾਂਦਾ ਗਾ ਜਾਂ ਪ੍ਰਿੰਟ ਦੇ ਅਕੋਰਡਿੰਗ। ਜੇਕਰ ਤੁਸੀਂ ਐਦਾਂ ਮੂਰੀਆਂ ਦੇ ਉੱਪਰ ਵਰਕ ਕਰਵਾ ਕੇ ਲੈਣਾ ਕੈਮਰਿਕ ਕਾਟਨ ਦਾ ਸੂਟ ਤਾਂ 1200 1250 ਦੀ ਰੇਂਜ ਦੇ ਵਿੱਚ ਆਪਣਾ ਜਿਹੜਾ ਸੂਟ ਆ ਉਹ ਤਿਆਰ ਹੋ ਜਾਂਦਾ। ਇਹ ਵੀ ਆਪਣਾ ਮੂਰੀ ਦੇ ਵਰਕ ਵਾਲਾ ਦੇਖੋ ਇੱਦਾਂ ਕਾਫੀ ਸੋਹਣੀ ਪ੍ਰਿੰਟਿੰਗ ਹੈਗੀ ਆਪਣੀ ਸ਼ਰਟ ਦੀ ਤੇ ਬਾਟਮ ਦੀ, ਬਹੁਤ ਸੋਹਣਾ ਪ੍ਰਿੰਟ ਸੀ ਆਪਣਾ। ਕਾਫੀ ਸਾਰੇ ਸੂਟ ਆਪਾਂ ਇਦਾਂ ਦੇ ਸੇਲ ਕੀਤੇ ਨੇਗੇ, ਬਹੁਤ ਸਾਰੀ ਡਿਮਾਂਡ ਦੇ ਵਿੱਚ ਨੇਗੇ ਇਹ ਵਾਲੇ ਸੂਟ ਆਪਣੇ। ਤੁਸੀਂ ਇਦਾਂ ਦਾ ਆਪਣੇ ਹੱਥ ਮੂਰੀਆਂ ਦੇ ਵਰਕ ਵਾਲੇ ਹੋਰ ਵੀ ਲੈ ਸਕਦੇ ਹੋਗੇ। ਹਾਂ, ਜਿਹੜਾ ਨੈਕਸਟ ਆ ਦੇਖੋ ਆਪਣਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਹੀ ਹੈਗਾ। ਇਹਦੇ ਵੀ ਦੇਖੋ ਇਹਦਾ ਮੂਰੀ ਤੇ ਵਰਕ ਹੋਇਆ ਹੈ।
ਇਹਦਾ ਸਕਾਈ ਜਿਹੇ ਕਲਰ ਦੀ ਬਾਟਮ ਹੈ ਇਹਦੀ, ਤੇ ਆਹ ਵਾਲੀ ਦੇਖੋ ਇਹਦੀ ਸ਼ਰਟ ਹੈ। ਇਹ ਵੀ ਆਪਣਾ ਕੈਮਰਿਕ ਕਾਟਨ ਵਿੱਚ ਹੈਗਾ। ਇਹ ਪੀਚ ਪਿੰਕ ਜਿਹਾ ਕਲਰ ਹੈਗਾ, ਦੇਖੋ ਇਹਦਾ ਸ਼ਰਟ ਦਾ ਪੀਚ ਪਿੰਕ ਜਿਹਾ ਕਲਰ ਹੈਗਾ ਐਵੇਂ, ਤੇ ਵਿੱਚ ਇਹਦੇ ਮਹਿਰੂਨ ਜਿਹੀ ਸ਼ੇਡ ਆ, ਥੋੜ੍ਹੀ ਜਿਹੀ ਸਕਾਈ ਆ, ਥੋੜ੍ਹਾ ਜਿਹਾ ਜਿਹੜਾ ਸੀ ਰਾਮਾ ਗ੍ਰੀਨ ਜਿਹਾ ਕਲਰ ਹੁੰਦਾ ਉਹ ਹੈਗਾ, ਥੋੜ੍ਹਾ ਜਿਹਾ ਮਸਟਰਡ ਹੈਗਾ। ਬਹੁਤ ਸੋਹਣੀ ਡਿਜ਼ਾਈਨਿੰਗ ਆ। ਦੇਖੋ ਇੱਦਾਂ ਫਲਾਵਰ ਜਿਹੇ ਬਣੇ ਹੋਏ ਨੇ, ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਪਾਂ ਕੈਮਰਾ। ਕਾਫੀ ਸੋਹਣਾ ਪ੍ਰਿੰਟ ਹੈਗਾ ਇਹਦਾ ਸ਼ਰਟ ਦਾ, ਵਧੀਆ ਲੁੱਕ ਵਾਲਾ ਸੂਟ ਬਣੂਗਾ ਆਪਣਾ। ਤੇ ਨਾਲ ਇਹਦੀ ਮੂਹਰੀ ਦਾ ਵਰਕ ਆ ਗਿਆ ਆਪਣਾ। ਕਾਫੀ ਸੋਹਣੀ ਪ੍ਰਿੰਟਿੰਗ ਆਪਣੀ ਗਰਮੀਆਂ ਦੇ ਵਿੱਚ ਵੀਅਰ ਕਰਨ ਦੇ ਲਈ। ਹਲਕੇ ਹਲਕੇ ਇੱਦਾਂ ਦੇ ਸੂਟ ਤੁਸੀਂ ਆਰਾਮ ਨਾਲ, ਮਤਲਬ ਆਰਾਮਦਾਇਕ ਸੂਟ ਨੇ ਆਪਣੇ ਇੰਨੀ ਗਰਮੀ ਦੇ ਵਿੱਚ ਇਹ ਪਹਿਨਣ ਵਾਲੇ। ਆਪਣੇ ਲਈ ਪੰਜਾਬ ਦੇ ਵਿੱਚ ਤਾਂ ਆਪਣੇ ਸਭ ਤੋਂ ਬੈਸਟ ਮਤਲਬ ਕੈਮਰਿਕ ਹੀ ਮੰਨੀ ਜਾਂਦੀ ਹੈ ਹੁਣ 3-4 ਮਹੀਨਿਆਂ ਵਾਸਤੇ ਤਾਂ, 4 ਮਹੀਨਿਆਂ ਵਾਸਤੇ ਤਾਂ ਆਪਣੇ ਕੋਲ ਕੈਮਰਿਕ ਦੇ ਹੀ ਸੂਟ ਚਾਹੀਦੇ ਨੇ, ਹਲਕੇ ਹਲਕੇ ਬਸ ਇੱਦਾਂ ਵੀਅਰ ਕਰਨ ਦੇ ਲਈ। ਹਾਂਜੀ, ਵਿਦਆਊਟ ਲਾਈਨਿੰਗ ਆਪਾਂ ਇਹਨਾਂ ਨੂੰ ਸਟਿਚ ਕਰ ਸਕਦੇ ਹਾਂ। ਹਾਂਜੀ, ਜਿਹੜਾ ਨੈਕਸਟ ਆ ਦੇਖੋ, ਇਹ ਤੁਸੀਂ ਆਪਣਾ ਇੱਦਾਂ ਬਿਨਾਂ ਵਰਕ ਤੋਂ ਵੀ ਸੂਟ ਲੈ ਸਕਦੇ ਹੋਗੇ। ਇੱਕ ਇਹ ਵਾਲਾ ਆਪਣੇ ਕੋਲ ਬਿਨਾਂ ਵਰਕ ਤੋਂ ਸੂਟ ਹੈਗਾ। ਇਹ ਤੁਸੀਂ ਵਿਦਆਊਟ ਵਰਕ ਆਪਣਾ ਸੂਟ ਇੱਦਾਂ ਲੈ ਸਕਦੇ ਹੋ, ਦੇਖੋ ਮੈਚਿੰਗ ਦੇ ਵਿੱਚ। ਇਹ ਵਾਲੀ ਸ਼ਰਟ ਆ ਤੇ ਇਹ ਬਾਟਮ ਆ ਇਹਦੀ, ਤੇ ਨਾਲ ਇਹਨੂੰ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਨੇ, ਉਹਦਾ ਕੋਈ ਮੂਹਰੀ ਤੇ ਵਰਕ ਵੀ ਕਰਵਾ ਸਕਦੇ ਹੋਗੇ। ਜੇਕਰ ਤੁਸੀਂ ਐਦਾਂ ਦਾ ਪੈਚ ਲਗਾ ਕੇ ਸਟਿਚਿੰਗ ਕਰਵਾਉਣੀ ਹੈਗੀ, ਉੱਦਾਂ ਵੀ ਕਰਵਾ ਸਕਦੇ ਹੋ। ਤਾਂ ਨਾਲ ਇਹਦੇ ਲੇਸ ਵਗੈਰਾ ਦੇ ਕੋਈ ਆਪਣਾ ਕੋਈ ਕਰਵਾਉਣਾ ਗਾ, ਉੱਦਾਂ ਕਰਵਾ ਸਕਦੇ ਹੋ ਲੇਸ ਵਗੈਰਾ ਨਾਲ। ਹਾਂ, ਜਿਹੜਾ ਆਹ ਹੈਗਾ ਦੇਖੋ, ਇਹ ਵੀ ਆਪਣਾ ਐਦਾਂ ਹੀ ਹੈਗਾ। ਦੇਖੋ, ਇਹ ਵੀ ਆਪਣਾ ਵਿਦਆਊਟ ਵਰਕ ਹੈਗਾ ਸੂਟ, ਇਹ ਵੀ ਤੁਸੀਂ ਆਪਣਾ ਐਦਾਂ ਹੀ ਲੈ ਸਕਦੇ ਹੋ। ਜੇ ਇਹ ਤੇ ਹੁਣ ਆਪਾਂ ਨੇ ਪਿੰਟੈਕਸ ਵਗੈਰਾ ਮਹਿਰੂਨ ਕਲਰ ਦੇ ਜਾਂ ਮਸਟਰਡ ਕਲਰ ਦੇ ਪਿੰਟੈਕਸ ਪਾ ਕੇ ਸਟਿਚ ਕਰਨਾ ਹੋਵੇ, ਵਧੀਆ ਨੈਕ ਦੀ ਡਿਜ਼ਾਈਨਿੰਗ ਬਣਾਉਣੀ ਹੋਵੇ, ਤਾਂ ਕਾਫੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੁੰਦਾ ਹੈਗਾ, ਤੇ ਤੁਸੀਂ ਐਦਾਂ ਵੀ ਆਪਣਾ ਤਿਆਰ ਕਰਵਾ ਸਕਦੇ ਹੋ। ਮੈਂ ਤੁਹਾਨੂੰ ਆਪਣਾ ਤਿਆਰ ਕੀਤਾ ਹੋਇਆ ਦਾ ਸੂਟ ਦਿਖਾ ਵੀ ਦਿੰਨੀ ਆ। ਜਿਵੇਂ ਤੁਹਾਨੂੰ ਇਹ ਮੈਂ ਦੋ ਬਿਨਾਂ ਵਰਕ ਤੋਂ ਸੂਟ ਦਿਖਾਏ ਨੇ, ਤੁਸੀਂ ਐਦਾਂ ਆਪਣਾ ਇਹਨਾਂ ਨੂੰ ਜਿਵੇਂ ਦੇਖੋ ਅਸੀਂ ਆਪਣਾ ਆਹ ਸੂਟ ਤਿਆਰ ਕਰਵਾਇਆ, ਇਹ ਤੇ ਕੋਈ ਵਰਕ ਵਗੈਰਾ ਨਹੀਂ ਹੈਗਾ। ਦੇਖੋ ਇਹਦੇ ਆਪਾਂ ਕਿੰਨੀ ਸੋਹਣੀ ਡਿਜ਼ਾਈਨ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ ਨੈਕ ਦਾ ਵਰਕ ਹੈ ਇਹਦੇ, ਆਹ ਸੌਰੀ ਨੈਕ ਦਾ ਵਰਕ ਕਹਤਾ ਮੈਂ, ਨੈਕ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਬਣਾਈ ਹੈ। ਇਹਦੇ ਨਾਲ ਜਿਹੜੀ ਬਾਟਮ ਸੀ ਦੇਖੋ ਇਦਾਂ ਦੀ ਸੀਗੀ, ਇਹ ਪਲੇਨ, ਆਹ ਵਾਲੀ ਪਲੇਨ ਬਾਟਮ ਸੀਗੀ, ਤੇ ਆਪਾਂ ਇਹਦੇ ਦੇਖੋ ਪੈਚ ਕੱਟ ਕੇ ਇਹਦਾ ਨੈਕ ਤੇ ਬਣਾਤਾ ਤੇ ਲੇਸ ਵਗੈਰਾ ਨਾਲ ਇਦਾਂ ਦੀ ਫਿਨਿਸ਼ਿੰਗ ਦਿੱਤੀ ਆਪਾਂ ਨੇ। ਦੇਖੋ ਕਿੰਨਾ ਸੋਹਣਾ ਵੀ ਸ਼ੇਪ ਜਿਹਾ ਨੈਕ ਬਣਿਆ ਤੇ ਬਟਨ ਲਗਾ ਤੇ ਘੇਰੇ ਦਾ ਦੇਖੋ ਇਹਦਾ ਹੁਣ ਆਹ ਵਾਲਾ ਘੇਰੇ ਤੇ ਕਰਵਾਤਾ ਆਪਾਂ ਨੇ। ਘੇਰੇ ਦੇ ਉੱਪਰ ਆਪਾਂ ਇਦਾਂ ਪਿੰਟੈਕਸ ਦੇ ਪਾਤੇ, ਵਿੱਚ ਲੈਸਾਂ ਪਾਤੀਆਂ ਇਹਦੇ। ਜੇਕਰ ਤੁਸੀਂ ਆਹ ਜਿਹੜੇ ਸੂਟ ਤੁਹਾਨੂੰ ਮੈਂ ਇਦਾਂ ਹੀ ਬਿਨਾਂ ਵਰਕ ਤੋਂ ਦਿਖਾਏ ਨੇ, ਤੁਸੀਂ ਇਹਨਾਂ ਨੂੰ ਐਵੇਂ ਸਟਿਚ ਕਰਵਾ ਸਕਦੇ ਹੋ। ਦੇਖੋ ਕਿੰਨੀ ਸੋਹਣੀ ਖੂਬਸੂਰਤ ਲੁੱਕ ਦਿੰਦਾ ਫਿਰ ਆਪਣਾ ਸੂਟ। ਜਿਵੇਂ ਆਪਾਂ ਕੋਈ ਡਿਜ਼ਾਈਨਰ ਜਿਹਾ ਸੂਟ ਰੈਡੀ ਕਰਵਾਉਣਾ ਤਾਂ ਸਟਿਚਿੰਗ ਦੁਬਾਰਾ ਆਪਾਂ ਇਦਾਂ ਕਰਵਾ ਸਕਦੇ ਹਾਂ। ਕਿੰਨੀ ਸੋਹਣੀ ਲੁੱਕ ਵਾਲਾ ਆਪਣਾ ਸੂਟ ਬਣਦਾ ਹੈਗਾ। ਤੁਸੀਂ ਐਦਾਂ ਆਪਣਾ ਲੇਸ ਵਗੈਰਾ ਨਾਲ ਵੀ ਤਿਆਰ ਕਰਵਾ ਸਕਦੇ ਹੋ। ਜੀ, ਇਹ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਅੱਜ ਦਿਖਾਏ ਸੀਗੇ ਆਪਣੇ, ਤੇ ਕਾਫੀ ਸਾਰੇ ਆਪਣੇ ਕੋਲ ਪ੍ਰਿੰਟ ਵਾਲੇ ਸੂਟ ਹੈਗੇ ਸੀ। ਲੇਸ ਵਗੈਰਾ ਨਾਲ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਵਰਕ ਨਾਲ ਵੀ ਕਰਵਾ ਸਕਦੇ ਹੋ, ਤੇ ਫੈਬਰਿਕ ਆਪਣੀ ਟਿਸਟਾ ਕਾਟਨ ਵੀ ਲੈ ਸਕਦੇ ਹੋ, ਮਸਲੀਨ ਵੀ, ਤੇ ਆਪਣਾ ਲਿਨਨ ਕਾਟਨ ਵਗੈਰਾ ਹਨਾ। ਤੇ ਜਿਵੇਂ ਕੈਮਰਿਕ ਦੇ ਵਿੱਚ ਜਿਵੇਂ ਵੀ ਤੁਸੀਂ ਚਾਹੋ ਫੈਬਰਿਕ ਤਾਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਸਿਲੈਕਟ ਕਰ ਸਕਦੇ ਹੋ। ਟੈਬੀ ਲਾਈਨਿੰਗ ਵਾਲੇ ਆਪਣੇ ਸੂਟ ਕਾਫੀ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਕਾਫੀ ਦਿਨ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਟੈਬੀ ਲਾਈਨਿੰਗ ਵਾਲੇ ਸੂਟਾਂ ਦੀ, ਤੁਸੀਂ ਉੱਦਾਂ ਵੀ ਆਪਣੇ ਸੂਟ ਬਾਏ ਕਰ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900।
ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।